ਚੰਗੇ ਰੁਜ਼ਗਾਰ ਤੇ ਰੋਜ਼ੀ ਰੋਟੀ ਦੀ ਖਾਤਰ ਵਿਦੇਸ਼ ਗਏ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਘਰ ਦੀ ਹਾਲਤ ਸੁਧਾਰਨ ਦੇ ਲਈ ਕੁਵੈਤ ਗਿਆ ਇਹ ਨੌਜਵਾਨ, ਜਿਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਤੇ ਉਧਰ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਗੁਰਦਾਸਪੁਰ ਦੇ ਦੀਨਾਨਗਰ ਦੇ ਨੇੜੇ ਚੱਕ ਆਲੀਆ ਪਿੰਡ ਦਾ ਇਹ ਨੌਜਵਾਨ, ਜੋ ਕਿ ਸਵਾ ਸਾਲ ਪਹਿਲਾਂ ਇੱਕ ਚੰਗੇ ਭਵਿੱਖ ਦੇ ਲਈ ਰੋਜ਼ੀ ਰੋਟੀ ਕਮਾਉਣ ਖਾਤਰ ਵਿਦੇਸ਼ ਗਿਆ ਸੀ, ਜਿਸ ਦੀ ਕੁਵੈਤ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮ੍ਰਿਤਕ ਮਨਜੀਤ ਸਿੰਘ ਪਰਿਵਾਰ ਦਾ ਇਕਲੌਤਾ ਕਮਾਊ ਸੀ। ਮ੍ਰਿਤਕ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਉਸ ਦਾ ਵਿਆਹ ਇੱਕ ਸਾਲ ਪਹਿਲਾਂ ਹੋਇਆ ਸੀ। ਮਨਜੀਤ ਦੀ ਮੌਤ ਦੀ ਖਬਰ ਮਿਲਦਿਆਂ ਹੀ ਪਰਿਵਾਰ ਸਣੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਪਰਿਵਾਰ ਦਾ ਬੁਰਾ ਹਾਲ ਹੈ ਤੇ ਉਧਰ ਹੀ ਦੱਸ ਦਈਏ ਕਿ ਮ੍ਰਿਤਕ ਆਪਣੇ ਪਿੱਛੇ ਬਜ਼ੁਰਗ ਪਿਤਾ ਤੇ ਪਤਨੀ ਛੱਡ ਗਿਆ। ਹਾਲਾਂਕਿ ਪਤਨੀ ਦਾ ਇਹ ਕਹਿਣਾ ਹੈ ਕਿ ਉਸ ਦੇ ਘਰ ਵਾਲੇ ਦਾ ਉਸ ਨੂੰ ਫੋਨ ਆਇਆ ਸੀ ਤੇ ਉਹ ਕਹਿੰਦਾ ਸੀ ਕਿ ਉਸ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ ਤੇ ਕੁਝ ਵੀ ਹਜਮ ਨਹੀਂ ਹੋ ਰਿਹਾ। ਉਸਨੇ ਹਸਪਤਾਲ ਜਾਣ ਦੇ ਲਈ ਕਿਹਾ, ਪਰ ਹਸਪਤਾਲ ਜਾ ਹੀ ਨਹੀਂ ਸਕਿਆ। ਸਵੇਰੇ ਦੋਸਤ ਦਾ ਫੋਨ ਆਉਂਦਾ ਹੈ ਜੋ ਕਹਿੰਦਾ ਹੈ ਕਿ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਪਿਤਾ ਦਾ ਇਹ ਕਹਿਣਾ ਹੈ ਕਿ ਦਿਹਾੜੀ ਟੱਪਾ ਕਰਕੇ ਉਹ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਉਹਨਾਂ ਪੰਜਾਬ ਤੇ ਕੇਂਦਰ ਸਰਕਾਰ ਦੇ ਕੋਲੋਂ ਹੁਣ ਮਦਦ ਦੀ ਅਪੀਲ ਕੀਤੀ ਹੈ ਤੇ ਇਹ ਵੀ ਕਿਹਾ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਅੰਤਮ ਰਸਮਾਂ ਨਿਭਾ ਸਕਣ।
ਮੇਰਾ ਨਾਮ ਜੀ ਬਲਜੋਤ ਸਿੰਘ, ਪਿੰਡ ਚੱਕ ਅਲੀਆ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਛੋਟਾ ਬੱਚਾ ਸੀ, ਸਾਡੇ ਤੋਂ ਤਾਂ ਬਹੁਤ ਛੋਟਾ ਸੀ, ਗਰੀਬ ਪਰਿਵਾਰ ਸੀ, ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਤਿਕਾਰ ਆ, ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ। ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ, ਜਿਹੜਾ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਗਏ, ਪਰ ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪ- ਪਰਸੋਂ ਦਾ ਡੈਥ ਤਾਂ ਹੋ ਗਈ ਹੈ, ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਵੀ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ, ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਿਮ ਕਿਰਿਆ ਉਹਦੀ ਆਪਣੀ ਹੱਥੀਂ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਸਾਰੇ ਵੀ ਉਹ ਬੱਚੇ ਦੀ ਛੇਤੀ ਤੋਂ ਛੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ, ਪਿਤਾ ਜੀ ਇਹਨਾਂ ਦੇ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ, ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਦੇ ਵਿੱਚ ਵੀ ਬ- ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ। ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਪ- ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨਾਂ ਨੂੰ ਥੋ- ਦੋ ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ, ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ। ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦਾ ਜਿਹੜਾ ਸਰੀਰ ਹੈ ਉਹ ਇੱਥੇ ਲਿਆਂਦਾ ਜਾਵੇ, ਉਹਦੀ ਅੰਤਿਮ ਕਿਰਿਆ ਕੀਤੀ।
ਮੇਰਾ ਨਾਮ ਤੇ ਜਸਵੰਤ ਹੈ ਜੀ। ਕਾਕਾ ਬਾਹਰ ਗਏ ਸੀ ਕੁਵੈਤ ਦੇ ਵਿੱਚ ਤੇ ਦੋ ਕੁ ਮਹੀਨੇ ਹੋਇਆ ਗਿਆ।
ਤੇ ਆਪਣਾ ਵੀਰਵਾਰ ਸਵੇਰੇ ਸਾਢੇ ਕੁ ਪੰਜ ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਉਹ ਪਤਾ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਢਿੱਡ ਭਾਈ ਬੁੱਢੇ ਬੰਦੇ ਹਾਂ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ ਇੱਕ ਇਹ ਕਾਕਾ ਹੈ। ਸ਼ਹਿਰ 'ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਹੀ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਆ ਜਾਏ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਹੀ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੋਈ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ। ਫੋਨ ਵੀ ਉਹਨੇ ਨਹੀਂ ਕੀਤਾ, ਜਿਹੜਾ ਨਾਲ ਮੁੰਡਾ ਸੀ ਕੋਈ ਇੱਥੇ ਸਾਡੇ ਪਿੰਡ ਦਾ, ਉਹਨੇ ਕੀਤਾ।
ਸਰਬਜੀਤ ਕੌਰ। ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕੋਲ ਮੈਨੂੰ ਬਾਰਾਂ ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨੂੰ ਇੰਨੀ ਮਤਲਬ ਹੋਸਪਿਟਲ 'ਚ ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ। ਮੈਰਿਜ ਤੋਂ ਬਾਅਦ ਹੁਣ ਹੁਣ ਦੋ ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ।